ਦੀ ਕ੍ਰਿਟੀਕਲ ਸਥਿਤੀ ਹੈ, ਉਹਨਾਂ ਨੂੰ ਬਚਾਇਆ ਜਾ ਸਕੇ ਔਰ ਇਹਦਾ ਕੋਈ ਠੀਕ ਨਤੀਜਾ ਨਿਕਲੇ। ਤੇ ਅੱਜ ਵੀ ਲੰਬਾ ਸਮਾਂ ਡਿਸਕਸ਼ਨ ਹੋਈ ਹੈ। ਅਸੀਂ ਉਹਨਾਂ ਨਾਲ ਵਿਚਾਰ ਚਰਚਾ ਤੋਂ ਬਾਅਦ ਅਸੀਂ ਉਹਨਾਂ ਨੇ ਕਿਹਾ ਵੀ ਮਿਨੀਮਮ ਏਕਤਾ ਤੇ ਅਸੀਂ ਇਕੱਠੇ ਹੋਈਏ। ਅਸੀਂ ਇਹਦੇ ਲਈ ਹਾਮੀ ਭਰੀ ਹੈ ਔਰ ਅਸੀਂ ਅੱਗੋਂ ਵੀ ਇਹਦੇ ਤੇ ਜਾਰੀ ਰੱਖਾਂਗੇ ਏਕਤਾ ਦੇ ਯਤਨ। ਪਰ ਛੱਬੀ ਔਰ ਵੀਹ ਤਾਰੀਖ ਦੇ ਸਾਡੇ ਪ੍ਰੋਗਰਾਮ ਜਿਸ ਤਰ੍ਹਾਂ ਪਹਿਲਾਂ ਡਿਕਲੇਅਰ ਕੀਤੇ ਹੋਏ ਨੇ, ਟਰੈਕਟਰ ਮਾਰਚ ਤੇ ਪਾਰਲੀਮੈਂਟ ਦੇ ਮੈਂਬਰ ਸਾਹਿਬਾਨ ਨੂੰ ਜਿਹੜੇ ਜਾ ਕੇ ਉਹਨਾਂ ਦੇ ਘਰਾਂ ਅੱਗੇ ਧਰਨੇ ਦੇਣੇ ਨੇ, ਮੈਮੋਰੰਡਮ ਦੇਣੇ ਆ, ਉਹ ਐਜ਼ it is ਜਾਰੀ ਰਹਿਣਗੇ। ਤੇ ਜੋ ਕੁਝ ਅੱਜ ਦੀ ਮੀਟਿੰਗ ਵਿੱਚ ਹੋਇਆ, ਅਸੀਂ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਸਾਡੀ ਜਨਰਲ ਬਾਡੀ ਮੀਟਿੰਗ ਹੈ ਦਿੱਲੀ ਚੌਵੀ ਤਾਰੀਖ ਨੂੰ, ਉਹਦੇ 'ਚ ਸਾਰੀ ਜੋ ਚਰਚਾ ਹੋਈ ਉਹ ਰੱਖਾਂਗੇ ਔਰ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਅੱਗੇ ਤਾਲਮੇਲ ਕਰਾਂਗੇ।
ਰਾਜੇਵਾਲ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਲੰਮੀ ਮੀਟਿੰਗ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਅਸੀਂ ਵੀ ਮਿਨੀਮਮ ਏਕਤਾ ਵਾਸਤੇ ਯਤਨ ਜਾਰੀ ਰੱਖਾਂਗੇ। ਦੋ ਵਿਚਾਰ ਨੇ, ਇੱਕ ਮਤਲਬ ਉਹਨਾਂ ਦੀਆਂ ਬਾਰਾਂ ਮੰਗਾਂ ਤੇ ਉਹ ਪਹਿਲਾਂ ਲੜਾਈ ਲੜ ਰਹੇ ਨੇ, ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਤੇ ਸਾਡੀ ਵੀ ਸਹਿਮਤੀ ਹੈ, ਅਸੀਂ ਵੀ ਲੜ ਰਹੇ ਹਾਂ ਆਪਣੇ ਤੌਰ ਤੇ, ਉਹ ਮੋਰਚਿਆਂ ਦੇ ਵਿੱਚ ਵੀ ਰੱਖੀਆਂ ਹੋਈਆਂ ਨੇ। ਉਹਨਾਂ ਦੇ ਮੋਰਚਿਆਂ ਦੌਰਾਨ ਪੱਚੀ ਨਵੰਬਰ ਨੂੰ ਮੇਰੇ ਖਿਆਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਇਹ ਖੇਤੀ ਨੀਤੀ ਖਰੜਾ ਆਇਆ, ਉਹ ਉਹਨਾਂ ਬਾਰਾਂ ਮੰਗਾਂ ਦੇ ਵਿੱਚ ਐਡ ਨਹੀਂ। ਉਹ ਜਾਣੀ ਅਸੀਂ ਇਹ ਸਮਝਦੇ ਹਾਂ ਵੀ ਉਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਆ ਗਈ ਉਹ ਗੱਲ ਵੀ ਉਹ ਜਿਹੜੇ ਕਾਲੇ ਕਾਨੂੰਨ ਤਿੰਨ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਵਾਪਸ ਮੁੜੇ ਸੀ ਵੀ ਉਹ ਮੁੜ ਕੇ ਦੁਬਾਰੇ ਆ ਗਏ। ਅਸੀਂ ਐਂ ਸਮਝਦੇ ਹਾਂ ਇਸ ਕੰਮ ਦੇ ਵਿੱਚ ਉਹ ਸਾਥੀਆਂ ਨਾਲ ਸਾਂਝੀ ਕੀਤੀ, ਉਹਦੇ ਵਿੱਚ ਉਹਨੂੰ ਕਿੱਥੇ ਜਗ੍ਹਾ ਦਿੰਦੇ ਨੇ ਉਹਨਾਂ ਤੇ ਉਹਨੇ ਵੀ ਅਜੇ ਵਿਚਾਰਨਾ, ਤੇ ਇਧਰ ਅਸੀਂ ਵੀ ਵਿਚਾਰਨਾ ਵੀ ਇਸ ਕੰਮ ਦੇ ਵਿੱਚ ਜਿਹੜੀ ਅੱਜ ਦੀ ਸਥਿਤੀ ਦੇ ਵਿੱਚ ਸਾਡੀ ਅੰਦਰ ਚਰਚਾ ਹੋਈ ਹੈ, ਅਸੀਂ ਇਹਦੇ ਤੇ ਆਪਦਾ ਟਾਈਮ ਲੈ ਕੇ ਅਸੀਂ ਇਸ ਕੰਮ ਦੀ ਮੀਟਿੰਗ 'ਚ ਰੱਖਾਂਗੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਆਈਆਂ ਨੇ, ਕਿੱਥੇ ਗੱਲ ਖੜੀ ਹੈ, ਉਹ ਸਾਰੀ ਸਥਿਤੀ ਦੇ ਵਾਸਤੇ ਸਾਡੇ ਵਾਸਤੇ ਵੀ ਇਹ ਸਵਾਲ ਹੈ।
ਇੱਕ ਏਕਤਾ ਮਤਾ, ਏਕਤਾ
ਇਸ ਕਰਕੇ ਅਸੀਂ ਇਹ
ਏਕਤਾ ਮਤੇ ਵਾਲੀ।
ਏਕਤਾ ਮਤਾ ਜਿਹੜਾ ਮੋਗੇ ਵਾਲਾ ਪੜਿਆ ਸੀ, ਉਹਦੇ ਵਿੱਚ ਹੀ ਮਤਲਬ ਖਰੜਾ ਜਿਹੜਾ ਪਾਇਆ ਅਸੀਂ ਅੱਠ ਮੰਗਾਂ ਪਾਈਆਂ ਨੇ, ਉਹ ਏਕਤਾ ਮਤਾ ਦੀ ਕਾਪੀ ਸਾਥੀਆਂ ਨੂੰ ਦਿੱਤੀ ਹੋਈ ਹੈ। ਉਹ ਮਤਲਬ ਕੁਛ ਉਹਨਾਂ ਦੇ ਵਿੱਚ ਵੀ ਜੇ ਸਾਰੇ ਮੋਰਚਿਆਂ ਦੇ ਵਿੱਚ ਉਹਨਾਂ ਨੇ ਵੀ ਵਿਚਾਰ ਚਰਚਾ ਕਰਨੀ ਹੈ, ਇਸ ਕਰਕੇ ਕੁਝ ਗੱਲਾਂ ਹੈਗੀਆਂ ਨੇ।